ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlog ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬੜੇ ਚਿਰਾਂ ਬਾਅਦ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਕਿ ਪੁਰਾਣੇ ਵੇਲਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਇਹ ਚੀਜ਼ ਉਹਨਾਂ ਘਰਾਂ ਦੇ ਵਿੱਚ ਵਰਤੀ ਜਾਂਦੀ ਆ ਜਿਨ੍ਹਾਂ ਘਰਾਂ ਵਿੱਚ ਪਸ਼ੂ ਰੱਖੇ ਹੁੰਦੇ ਨੇ, ਉਹਨਾਂ ਦੇ ਇਹ ਚੀਜ਼ ਕੰਮ ਆਉਣ ਵਾਲੀ ਹੁੰਦੀ ਸੀ। ਸੋ ਉਹ ਸੋ ਚੀਜ਼ ਅੱਜ ਤੁਹਾਨੂੰ ਦਿਖਾਉਣੀ ਆ। ਇਹ ਚੀਜ਼ ਪੁਰਾਣੇ ਵੇਲਿਆਂ ਤੋਂ ਲੋਕੀ ਵਰਤਦੇ ਆ ਰਹੇ ਨੇ। ਸਿਰਫ ਉਹਨਾਂ ਘਰਾਂ ਵਿੱਚ ਵਰਤੀ ਜਾਂਦੀ ਸੀ ਜਿਨ੍ਹਾਂ ਘਰਾਂ ਵਿੱਚ ਪਸ਼ੂ ਰੱਖੇ ਹੁੰਦੇ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਲਾਇਕ ਸ਼ੇਅਰ ਵੀ ਜ਼ਰੂਰ ਕਰਨਾ ਜੀ। ਸੋ ਚਲੋ ਫਿਰ ਚੱਲਦੇ ਹਾਂ, ਦਿਖਾਉਣਾ ਤੁਹਾਨੂੰ ਅੱਜ ਇੱਕ ਹੋਰ ਪੁਰਾਣੀ ਚੀਜ਼ ਜੋ ਕਿ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ। ਲਓ ਜੀ ਦੇਖੋ, ਇਹ ਆ ਉਹ ਚੀਜ਼ ਜੋ ਪੁਰਾਣੇ ਵੇਲਿਆਂ ਦੇ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ, ਪਸ਼ੂਆਂ ਦੇ ਬਾੜੇ ਵਿੱਚ ਵਰਤੀ ਜਾਂਦੀ ਸੀ। ਇਸ ਚੀਜ਼ ਨੂੰ ਫੌੜਾ ਕਹਿੰਦੇ ਨੇ। ਇਹ ਫੌੜਾ ਪਸ਼ੂਆਂ ਦਾ ਗੋਹਾ ਹੂੰਝਣ ਦੇ ਕੰਮ ਆਉਂਦਾ ਹੁੰਦਾ ਸੀ ਅਤੇ ਜਿਨ੍ਹਾਂ ਦੇ ਜਿਨ੍ਹਾਂ ਜਿਨ੍ਹਾਂ ਦੇ ਘਰ ਪਸ਼ੂ ਰੱਖੇ ਹੁੰਦੇ ਸੀ, ਮੱਝਾਂ, ਗਾਵਾਂ ਜਾਂ ਹੋਰ ਡੰਗਰ ਰੱਖੇ ਹੁੰਦੇ ਸੀ, ਉਹਨਾਂ ਘਰਾਂ ਦੇ ਵਿੱਚ ਇਹ ਫੌੜਾ ਵਰਤਿਆ ਜਾਂਦਾ ਸੀ ਪਸ਼ੂਆਂ ਦਾ ਗੋਹਾ ਹੂੰ ਹੂੰਝਣ ਵਾਸਤੇ, ਪਸ਼ੂਆਂ ਦਾ ਗੋਹਾ ਇਕੱਠਾ ਕਰਨ ਵਾਸਤੇ।
ਸੋ ਇਹ ਜੇ ਜਿਹੜਾ ਫੌੜੇ ਹੁੰਦੇ ਸੀ, ਇਹ ਲੱਕੜ ਦੇ ਬਣੇ ਹੁੰਦੇ ਸੀ। ਇੱਕ ਇਹ 'ਚ ਆਹ ਲੰਬਾ ਸਾਰਾ ਦਸਤਾ ਪਾਇਆ ਹੁੰਦਾ ਸੀ, ਇਹ ਵੀ ਲੱਕੜ ਦਾ ਹੁੰਦਾ ਸੀ। ਤਿੰਨ ਚਾਰ ਫੁੱਟ ਦਾ ਇਹ ਦਸਤਾ ਹੁੰਦਾ ਸੀ, ਤਾਂ ਕਿ ਬੰਦਾ ਖੜ੍ਹਾ ਖੜ੍ਹਾ ਗੋਹੇ ਨੂੰ ਹੂੰਝ ਸਕੇ, ਗੋਹੇ ਨੂੰ ਇਕੱਠਾ ਕਰ ਸਕੇ। ਅਤੇ ਆਹ ਥੱਲੜਾ ਪਾਸਾ ਵੀ ਇਹਦਾ ਲੱਕੜ ਦਾ ਹੀ ਬਣਿਆ ਹੁੰਦਾ ਸੀ। ਯਾਨੀ ਕਿ ਸਾਰੇ ਦਾ ਸਾਰਾ ਇਹ ਫੌੜਾ ਆਪਣੇ ਲੱਕੜ ਦਾ ਹੀ ਬਣਿਆ ਹੁੰਦਾ ਸੀ। ਸੋ ਇਹਨੂੰ ਜੋ ਪਿੰਡ ਦੇ ਤਰਖਾਣ ਹੁੰਦੇ ਸੀ, ਉਹੀ ਇਹਨੂੰ ਤਿਆਰ ਕਰਦੇ ਹੁੰਦੇ ਸੀ। ਸੋ ਇਹੋ ਜਿਹੇ ਔਜ਼ਾਰ ਜਿਹੜੇ ਹੁੰਦੇ ਸੀ, ਉਹ ਪਿੰਡ ਦੇ ਤਰਖਾਣ ਹੀ ਤਿਆਰ ਕਰਦੇ ਹੁੰਦੇ ਸੀ, ਅਤੇ ਜਿਨ੍ਹਾਂ ਵਿੱਚੋਂ ਇੱਕ ਇਹ ਫੌੜਾ ਵੀ ਤਰਖਾਣ ਮਿਸਤਰੀ ਹੀ ਬਣਾਉਂਦੇ ਹੁੰਦੇ ਸੀ। ਸੋ ਇਹ ਵਸਤ ਵੀ ਹੁਣ ਅਲੋਪ ਹੋਣ ਕਿਨਾਰੇ ਆ, ਕਿਉਂਕਿ ਅੱਜ ਕੱਲ੍ਹ ਪਸ਼ੂ ਰੱਖਣ ਦਾ ਰਿਵਾਜ ਘੱਟਦਾ ਜਾ ਰਿਹਾ। ਟਾਵੇਂ ਟਾਵੇਂ ਘਰਾਂ 'ਚ ਹੁਣ ਪਸ਼ੂ ਰਹਿ ਗਏ ਨੇ, ਅਤੇ ਇਸੇ ਕਰਕੇ ਇਹ ਫੌੜੇ ਵੀ ਹੌਲੀ ਹੌਲੀ ਘੱਟ ਗਏ ਨੇ। ਸੋ ਜਿਹੜੇ ਵੀ ਘਰ ਅੱਜ ਕੱਲ੍ਹ ਜਿਹੜੇ ਥੋੜ੍ਹੇ ਬਹੁਤੇ ਘਰ ਹੈਗੇ ਨੇ, ਜਿਨ੍ਹਾਂ ਦੇ ਘਰ ਪਸ਼ੂ ਰੱਖੇ ਹੋਏ ਨੇ, ਉਹਨਾਂ ਦੇ ਘਰ ਇਹੋ ਜਿਹਾ ਫੌੜਾ ਨਹੀਂ ਅੱਜ ਕੱਲ੍ਹ ਦਿਖਦਾ। ਇਹਦੀ ਜਗ੍ਹਾ 'ਤੇ ਲੋਹੇ ਦੇ ਜਾਂ ਫਿਰ ਹੋਰ ਧਾਤਾਂ ਦੇ ਫੌੜੇ ਆ ਗਏ ਨੇ, ਜਿਹਦੇ ਨਾਲ ਕਿ ਪਸ਼ੂਆਂ ਦਾ ਗੋਹਾ ਹੂੰਝਿਆ ਜਾਂਦਾ ਏ, ਪਸ਼ੂਆਂ ਦਾ ਗੋਹਾ ਇਕੱਠਾ ਕੀਤਾ ਜਾਂਦਾ ਏ। ਸੋ ਪੁਰਾਣੇ ਵੇਲਿਆਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਘਰਾਂ ਬਾੜਿਆਂ ਦੇ ਵਿੱਚ ਵਰਤੀਆਂ ਜਾਂਦੀਆਂ ਸੀ। ਇਹ ਵੀ ਇੱਕ ਜ਼ਰੂਰੀ ਵਸਤ ਹੁੰਦੀ ਸੀ ਜੋ ਕੰਮ ਆਉਂਦੀ ਸੀ।
ਸੋ ਇਸ ਇਸ ਵਸਤ ਨੂੰ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖ ਲਿਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਚੀਜ਼ ਦਿਖਾਈ ਜਾ ਸਕੇ ਅਤੇ ਉਹਨਾਂ ਨੂੰ ਇਸ ਚੀਜ਼ ਤੋਂ ਜਾਣੂ ਕਰਵਾਇਆ ਜਾ ਸਕੇ। ਸੋ ਆਉਣ ਵਾਲੇ ਬਲੌਗ ਵਿੱਚ ਮੈਂ ਕੋਈ ਹੋਰ ਵਸਤ ਲੈ ਕੇ ਹਾਜ਼ਰ ਹੋਵਾਂਗਾ। ਉਹ ਵਸਤ ਵੀ ਪੁਰਾਣੇ ਦੇ ਵੇਲਿਆਂ ਵਿੱਚ ਵਰਤੀ ਜਾਂਦੀ ਸੀ। ਸੋ ਉਹੋ ਜਿਹੀ ਵਸਤ ਕੋਈ ਹੋਰ ਲੈ ਕੇ ਤੁਹਾਡੇ ਸਨਮੁਖ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।